ਉਹ ਕਿਸੇ ਨੇ ਸਾਰ ਲਈ ਆਪਣੀ ਕਿਸੇ ਨੇ?
ਵੀਰ ਜੀ, ਸਿੱਧੀ ਗੱਲ ਆ, ਅਸੀਂ ਕੋਈ ਸਹਿਮਤੀ, ਸਾਡੀ ਕੋਈ ਸਹਿਮਤੀ ਨਹੀਂ ਕਿ ਇਹਨਾਂ ਜ਼ਬਰਦਸਤੀ ਰਾਹ ਬਣਾਇਆ ਇੱਥੇ, ਕਿੰਨੀ ਕਣਕ ਖਰਾਬ ਕੀਤੀ ਆ ਵੇਖ ਲਓ, ਤੁਸੀਂ ਵੇਖ ਸਕਦੇ ਹੋ। ਇਹ ਸਵੇਰੇ ਮੇਰੇ ਬੁੱਢੇ ਕੋਲ ਗਏ, ਅਸੀਂ ਅਸੀਂ ਕੋਈ ਠੇਕਾ ਨਹੀਂ ਦੇਣਾ, ਸਾਨੂੰ ਪੈਸੇ ਨਹੀਂ ਚਾਹੀਦੇ ਇਸ ਕੰਮ ਦੇ।
ਬਾਤ ਹੋਈ ਆ, ਇਹ ਕਿਹੜੀ ਗੱਲੋਂ ਤੇ ਨਾਮ ਕੀ ਤੁਹਾਡਾ?
ਮੇਰਾ ਨਾਂ ਜੀ ਸੋਹਣ ਸਿੰਘ ਆ, ਏਕਤਾ ਗ੍ਰਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਜੀ। ਅੱਜ ਇਸ ਤਰ੍ਹਾਂ ਜੀ ਇੱਥੇ ਲਗਭਗ ਸੱਤ ਅੱਠ ਮਹੀਨੇ ਪਹਿਲਾਂ ਵੀ ਖੱਡਾ ਲੱਗਿਆ ਸੀ ਜੀ, ਸ਼ੁਰੂ ਕਰਨ ਲੱਗੇ ਸੀ ਤੇ ਇਹਨਾਂ ਲੋਕਾਂ ਨੇ ਵਿਰੋਧ ਕੀਤਾ। ਇਹ ਇਹਨਾਂ ਲੋਕਾਂ ਦਾ ਬੜਾ ਵੱਡਾ ਨੁਕਸਾਨ ਹੋ ਜਾਂਦਾ ਜੀ, ਬੰਨ੍ਹ ਟੁੱਟ ਕੇ ਸਾਰਿਆਂ ਦੀ ਅੱਗੇ ਪੈਲੀਆਂ ਰੁੜ ਗਈਆਂ, ਫਸਲਾਂ ਮਰ ਗਈਆਂ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਸਾਡਾ ਮੁੱਖ ਮੰਤਰੀ ਸਾਹਿਬ ਆਂਦਾ ਅਸੀਂ ਬੱਕਰੀਆਂ ਦਾ ਵੀ ਦੇਵਾਂਗੇ, ਕੁਕੜੀਆਂ ਦਾ ਵੀ ਦੇਵਾਂਗੇ, ਤੇ ਸਾਨੂੰ ਤਾਂ ਕਿਸੇ ਦੇ ਪੈਲੀ ਦਾ ਫਸਲ ਦਾ ਵੀ ਨਹੀਂ ਮਿਲਿਆ। ਇਹ ਲੋਕ ਬੜੇ ਦੁਖੀ ਆ ਜੀ। ਇੱਕ ਇਹ ਸੜਕਾਂ ਜਿਹੜੀਆਂ ਟੁੱਟਦੀਆਂ ਜੀ, ਇਹ ਦੁਬਾਰਾ ਇੱਥੋਂ ਆਏ ਉਦੋਂ ਰੋਕਿਆ ਗਿਆ ਸੀ, ਇੱਥੇ ਸ਼ੈੱਡ ਪਾਇਆ ਗਿਆ ਪੱਕੇ ਤੌਰ ਤੇ ਵੀ ਜਿਹੜਾ ਇੱਥੇ ਨਿਆਂ ਖੱਡਾ ਲੱਗੇ। ਲਾਗੇ ਪੈਲੀਆਂ ਦੇ ਇਤਰਾਜ਼ ਕਰਦੇ ਜੀ, ਜਿਨ੍ਹਾਂ ਦੇ ਲਾਗੇ ਪੈਲੀ ਤੇ ਖੱਡਾ ਇੱਕ ਦੀ 'ਚ ਲੱਗ ਜਾਂਦਾ ਜੀ, ਉਹ ਉੱਥੋਂ ਡੂੰਘਾ ਕਰ ਦਿੰਦੇ ਆ, ਦੂਜਿਆਂ ਦੀਆਂ ਪੈਲੀਆਂ ਵੈਸੇ ਰੁੜ ਜਾਂਦੀਆਂ ਵਾ।
ਹੈਲੋ, ਉਹ ਮੋਟਰਸਾਈਕਲ ਵਾਲਿਓ, ਖਲੋ ਜਾ, ਤੁਹਾਨੂੰ ਕੀ ਹੋਇਆ?
ਹੂੰ।
ਇਸ ਕਰਕੇ ਸਾਰਾ ਜਿਹੜਾ ਇਹ ਵਿਰੋਧ ਕਰ ਰਹੇ ਆ ਤੇ ਅੱਜ ਬੜਾ ਵੱਡੇ ਤੌਰ ਤੇ ਪ੍ਰਸ਼ਾਸਨ ਆ ਜਿਹੜਾ ਬੇਹੱਦ ਜ- ਵੱਡੇ ਤੌਰ ਤੇ ਆਇਆ, ਪੁਲਿਸ ਮੁਲਾਜ਼ਮ ਆਇਆ, ਬੀਬੀਆਂ ਦਾ ਪੁਲਿਸ ਆਈ ਆ ਸਾਰੀ, ਵੀ ਮਤਲਬ ਜੋਰਾ ਜਰਬੀ ਠੇਕੇਦਾਰ ਨੂੰ ਖੱਡਾ ਲਵਾਉਣ ਨੂੰ। ਤੇ ਇੱਥੇ ਇਹਨਾਂ ਸਾਨੂੰ ਸੱਦ- ਇਹ ਜੇ ਕੋਈ ਇਹ ਉਹ ਠੇਕੇਦਾਰ ਆ, ਸਾਨੂੰ ਤੇ ਪਤਾ ਨਹੀਂ ਕੌਣ ਆ ਜੀ, ਕਿੱਥੋਂ ਆਏ ਆ ਤੇ ਕੀ ਆ, ਸਾਨੂੰ ਤੇ ਇਹਨਾਂ ਦਾ ਪਤਾ ਨਹੀਂਗਾ।
ਤੇ ਕੌਣ ਹੈ ਜਿਹੜੇ ਖੱਡਾ ਲਾਉਂਦੇ ਆ? ਹੂੰ।
ਕਿਸੇ ਸਾਡੇ ਭਰਾ ਨੇ ਇਹਨਾਂ ਨੂੰ ਪੈਲੀ ਪੂਰੀ ਦਿੱਤੀ ਹੋਊਗੀ ਗਾਂਹ, ਉਹਨਾਂ ਦੀ ਉਹ ਪੈਲੀ ਦੂਰ ਆ ਜੀ, ਤੇ ਉਹ ਹੁਣ ਦੂਜੇ ਇੱਥੇ ਰਾਵਾਂ ਤੋਂ ਜਿਹੜੇ ਆ ਸਾਰੇ ਇਤਰਾਜ਼ ਕਰਦੇ ਆ ਜੀ ਵੀ ਅਸੀਂ ਮਾਰੇ ਜਾਵਾਂਗੇ ਜੇ ਬੰਨ੍ਹ ਟੁੱਟਦਾ, ਜੇ ਉੱਤੋਂ ਟੁੱਟਦਾ ਸਾਡੀਆਂ ਸੜਕਾਂ ਟੁੱਟ ਜਾਂਦੀਆਂ, ਲੰਘਿਆ ਨਹੀਂ ਜਾਣਾ।
ਪ੍ਰਸ਼ਾਸਨ ਵਾਲੇ ਕਹਿੰਦੇ ਆ ਕਿ ਇਹ ਮਨਜ਼ੂਰ ਸ਼ੁਦਾ ਜਿਹੜੀਆਂ ਖੱਡਾਂ ਚਾਰ ਪੰਜ ਪਾ, ਤੁਹਾਡੇ ਪਹਿਲਾਂ ਵੀ ਚੱਲਦੀ ਇੱਥੇ ਖੱਡ?
ਇਹ ਜਲੋਗੇ ਚੱਲਦੀ, ਸਾਡੇ ਨਹੀਂ ਇੱਥੇ ਚੱਲਦੀ। ਵੈਸੇ ਸਾਨੂੰ ਆਂਦੇ ਮਨਜ਼ੂਰ ਹੋਈ, ਪਰ ਇੱਥੇ ਲੋਕਾਂ ਨੇ ਲੱਗਣ ਨਹੀਂ ਦਿੱਤੀ। ਪਤਾ ਨਹੀਂ ਲੋਕਾਂ ਦਾ ਲਾਗੇ ਨੁਕਸਾਨ ਹੋ ਜਾਂਦਾ, ਲੋਕ ਵੀ ਸੱਚੇ ਆ। ਦਰਿਆ ਦੇ ਵਿੱਚ ਪੈਲੀ ਸਾਰੀ ਕਿਸਾਨਾਂ ਦੀ ਹੈ, ਇੱਕ ਮਰਲਾ ਦਰਿਆ ਦੀ ਪੈਲੀ ਨਹੀਂ ਹੈ। ਸਾਡਾ ਬੰਨ ਵੱਜਾ ਵਾ, ਇਹਦਾ ਕਿਸੇ ਨੂੰ ਪੈਸਾ ਨਹੀਂ ਮਿਲਿਆ। ਇਹ ਸਾਡੇ ਕਾਗਜ਼ਾਂ ਦੇ ਵਿੱਚ ਪੂਰਾ ਅੱਠ ਕਨਾਲਾਂ ਵਾ ਤੇ ਮਤਲਬ ਜੋਰਾ ਜਰਬੀ ਅਸੀਂ ਆਪਦੀਆਂ ਪੈਲੀਆਂ 'ਤੇ ਬੰਨ ਤਾਂ ਬੰਨ ਲੈਣ ਦਿੱਤਾ ਵੀ ਅਸੀਂ ਮਤਲਬ ਰੁੜੀਏ ਨਾ ਗਾਰ ਦੇ ਬਾਜੀਏ। ਉਹਨਾਂ ਦਾ ਬੰਨ ਦਾ ਤਾਂ ਫਾਇਦਾ ਅਸੀਂ ਆਪਦਾ ਲਿਆ, ਆਪਦੀ ਪੈਲੀ ਛੱਡੀ, ਸਾਰਾ ਕੁਝ ਕੀਤਾ, ਲਿਆ ਵੀ ਕੱਖ ਨਹੀਂ। ਤੇ ਇਹ ਤਾਂ ਲੋਕ
ਹੁਣ ਖੱਡਾ ਖੱਡਾ ਲੱਗਣ।
ਅੱਜ ਅੱਜ ਜਿਹੜੀ ਅ, ਗ੍ਰਿਫਤਾਰੀਆਂ ਦੀ ਗੱਲ ਕਰ ਰਹੀ ਸੀ ਪੁਲਿਸ, ਕੀ ਗੱਲ,
ਇਹ ਤਾਂ ਜੀ ਸਰਕਾਰਾਂ ਦਾ ਮਤਲਬ ਮਨਸ਼ਾ ਜੀ ਜੋ ਤੁਹਾਨੂੰ ਦੇਸੀ ਪਈ, ਅਸੀਂ ਕਾਹਦਾ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਸ਼ਰੇਆਮ ਕਿਹਾ ਵੀ ਅਸੀਂ ਗ੍ਰਿਫਤਾਰੀਆਂ ਪਾਵਾਂਗੇ, ਜਿਹਨੇ ਜਿਹਨੇ ਗ੍ਰਿਫਤਾਰ ਹੋਣਾ ਉਹ ਜੀ।
ਕੀ ਕਿਹਾ ਅੱਜ ਤੁਹਾਨੂੰ, ਕੀ ਕਿਹਾ ਪੁਲਿਸ ਨੇ?
ਚਲੋ ਜੀ, ਸਰਕਾਰਾਂ ਕਈ ਕੁਛ ਕਰਦੀਆਂ ਵਾ, ਚਲੋ ਗੁਰੂ ਮਹਾਰਾਜ ਕਿਰਪਾ ਕੀਤੀ ਆ, ਉਹ ਪਿੱਛੇ ਨੂੰ ਤੁਰਿਆ ਆਉਂਦਾ ਕੰਮ ਤੁਹਾਨੂੰ ਵੀ ਪਤਾ ਹੀ ਆ। ਮੈਂ ਤੇ ਇਹਨਾਂ ਕਦੇ ਬੇਨਤੀ ਕਰੂੰਗਾ ਸਰਕਾਰਾਂ ਕਰੇ ਵੀ ਲੋਕਾਂ ਦੇ ਉਲਟ ਨਾ ਕੀਤਾ ਜਾਵੇ ਕੰਮ, ਕਿਉਂ ਪਬਲਿਕ ਸਾਰਿਆਂ ਨਾਲੋਂ ਵੱਡੀ ਹੁੰਦੀ ਹੈ ਜੀ। ਪਬਲਿਕ ਨੇ ਵੋਟਾਂ ਪਾ ਕੇ ਅਸੀਂ ਬਾਨਵੇਂ ਤਰਾਨਵੇਂ ਇਹਨਾਂ ਦੇ ਐਮਐਲਏ ਜਿਤਾਏ ਆ ਜੀ, ਤੇ ਜੇ ਸਾਡੇ ਨਾਲ ਧੱਕਾ ਕਰਦੇ, ਇਹਨਾਂ ਪਬਲਿਕ ਦੇ ਨਾਲ ਧੱਕਾ ਕਰਦੇ ਆ, ਤੇ ਵੇਖੋ ਫਿਰ ਕਿੱਧਰ ਨੂੰ ਗੱਡੀ ਚੱਲਦੀ ਦਿੱਲੀ ਵਾਂਗੂ।
ਕੀ ਗੱਲ ਹੋਈ ਅੱਜ ਇੱਥੇ ਖੱਡ ਲੱਗੀ?
ਬੇਨਤੀ ਆ ਵੀ ਸਾਡੇ ਕੋਲ ਫੋਨ ਸਾਨੂੰ ਗਿਆ ਵੀ ਠੇਕੇਦਾਰ ਜਿਹੜਾ ਆ ਉਹ ਆਪਣੇ ਜਨਾਨੀ ਪੁਲਿਸ, ਦੂਜੀ ਪੁਲਿਸ ਲੈ ਕੇ ਆਇਆ ਤੇ ਬਹੁਤ ਧੱਕਾ ਕਰਨ ਲੱਗੇ ਆ ਤੇ ਖੱਡਾ ਲਾਉਣ ਲੱਗੇ, ਤੇ ਅਸੀਂ ਖਲੋਤੇ ਆ ਤੇ ਤੁਸੀਂ ਸਾਡੀ ਆਣ ਕੇ ਮਦਦ ਕਰੋ। ਤੇ ਸਾਡਾ ਵੀ ਘਰ ਇੱਥੇ ਹੀ ਆ, ਇੱਥੇ ਹੀ ਸਾਡੀ ਜਾਇਦਾਦ ਆ, ਇਹੋ ਹੀ ਸਭ ਕੁਝ ਸਾਡਾ। ਤੇ ਬੇਨਤੀ ਆ ਵੀ ਸਾਨੂੰ ਇਹ ਵੀ ਆਖਿਆ ਪਰਤੇ ਵੀ ਕਰਾਂਗੇ, ਤੁਹਾਨੂੰ ਅੰਦਰ ਵੀ ਕਰਾਂਗੇ, ਤੁਹਾਡੇ ਤੇ ਹੋਰ ਵੀ ਜਿਹੜੀ ਤਸ਼ੱਦਦ ਆ ਉਹ ਵੀ ਕਰਾਂਗੇ। ਤੇ ਬੇਨਤੀ ਆ ਵੀ ਸਾਡੀ ਤੇ ਇੱਥੇ ਰੋਟੀ ਆ, ਸਾਡਾ ਕੋਈ ਗੁਜ਼ਾਰਾ ਨਹੀਂ। ਅਸੀਂ ਤੇ ਅਫਸਰਾਂ ਗਾੜੀ ਬੇਨਤੀ ਕਰਦੇ ਆ ਵੀ ਸਾਨੂੰ ਮਾਫ ਕਰੋ।
ਕੌਣ ਲਾਉਣ ਲੱਗਾ ਖੱਡਾ, ਪਤਾ?
ਇਹ ਹੁਣ ਠੇਕੇਦਾਰ ਦਾ ਪਤਾ ਨਹੀਂ ਕੌਣ ਹੈ ਜੀ, ਕੌਣ ਨਹੀਂ। ਅਸੀਂ ਤੇ ਅਫਸਰਾਂ ਦੇ ਨਾਲ ਹੀ ਬੇਨਤੀ ਕਰਨੀ।
ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
Vishal Mehta, executive engineer, mining department.
ਕੀ ਗੱਲ ਹੋਈ ਸਰ ਅੱਜ ਇੱਥੇ ਕਿਹੜੀ ਜਗ੍ਹਾ ਖੱਡ ਚੱਲਣੀ ਸੀ ਔਰ ਕਿਸਾਨ ਕੀ ਦਿੱਕਤ ਦੇ ਰਹੇ ਸੀ?
ਸਭਰਾ ਮਾਈਨਿੰਗ ਸਾਈਟ ਹੈਗੀ ਹੈ ਜਿਹੜੀ ਕਿ ਸਤਲੁਜ ਦੇ ਉੱਤੇ ਅਲੋਂਗ ਦਾ ਰਾਈਟ ਬੰਡ ਲੋਕੇਟਡ ਹੈ, ਤੇ ਕਾਫੀ ਸਮੇਂ ਤੋਂ ਉੱਥੇ ਧਰਨਾ ਲੱਗਾ ਦਾ ਸੀ। ਕਿਸਾਨ ਅਹ, ਤਾਂ ਨਹੀਂ ਮੈਂ ਕਵਾਂਗਾ, ਜਿਹੜੇ ਲੋਕਲ ਕੁਝ ਮਿਸਲੇਨੀਅਸ ਲੋਕ ਸੀਗੇ ਉਹ ਇਕੱਠੇ ਹੋ ਕੇ ਇਹ ਜਿਹੜੀ ਹੈ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਸਾਈਟ ਦੇ ਆਪਰੇਸ਼ਨ ਨੂੰ। ਕਾਫੀ ਸਮੇਂ ਤੋਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਅੱਜ ਵੀ ਅਸੀਂ ਸਮਝਾਉਣ ਹੀ ਆਏ ਸੀ, ਬਟ ਕਾਫੀ ਸਮੇਂ ਤੋਂ ਲੱਗਾ ਹੋਣ ਕਾਰਨ ਪੁਲਿਸ ਵੀ ਸਾਡੇ ਨਾਲ ਸੀਗੀ, ਤੋ ਸ- ਜਿਹੜੀ ਹੈ ਲੀਗਲ ਸਾਈਟ ਹੈ ਉਹਦਾ ਆਪਰੇਸ਼ਨ ਚਲਾਉਣਾ ਚਾਹੁੰਦੇ ਹਾਂ।
ਹੋ ਗਿਆ ਸਰ ਕਲੀਅਰਲੀ ਰਸਤਾ?
ਹਾਂਜੀ, ਰਸਤਾ ਕਲੀਅਰ ਕਰਨ ਲਈ ਮਸ਼ੀਨਾਂ ਲੱਗੀਆਂ।
ਹਾਂ, ਕੁਝ ਲੋਕਾਂ ਨੇ ਅੱਜ ਨਾ ਇਹ ਖੱਡ ਚਲਾਉਣ ਦੇ ਵਿੱਚ ਸਰਕਾਰੀ ਡਿਊਟੀ ਕਰ ਰਹੇ ਮਾਈਨਿੰਗ ਡਿਪਾਰਟਮੈਂਟ ਦੇ ਵਿਅਕਤੀਆਂ ਦੇ ਅਹ, ਰਸਤੇ ਵਿੱਚ ਰੋੜਾ ਪਾਉਣ ਦੀ ਕੋਸ਼ਿਸ਼ ਕੀਤੀ ਔਰ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ। ਉਹਦੇ ਤਹਿਤ ਐਕਸੀਅਨ ਮਾਈਨਿੰਗ ਜੀ ਵੱਲੋਂ ਜਿਹੜੀ ਦਰਖਾਸਤ ਆਈ, ਉਹਦੇ ਤਹਿਤ ਇਹਨਾਂ ਲੋਕਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਜਿਹੜੇ ਕੰਮ ਦੇ ਵਿੱਚ ਰੁਕਾਵਟ ਪਾਉਂਦੇ ਸੀ। ਪਹਿਲਾਂ ਇਹਨਾਂ ਨੂੰ ਸਮਝਾਇਆ ਗਿਆ, ਸਵੇਰ ਤੋਂ ਸਮਝਾਈ ਜਾਂਦੇ ਲਗਾਤਾਰ, ਪਰ ਉਹ ਬੰਦੇ ਕਿਸੇ ਗੱਲ ਤੇ ਨਹੀਂ ਆਏ, ਤਾਂ ਇਸ ਕਰਕੇ ਪ੍ਰੀਵੈਂਟਿਵ ਐਕਸ਼ਨ ਜਿਹੜਾ ਇਹ ਲੈਣਾ ਪਿਆ।
ਸਾਡੇ ਸਰਕਾਰੀ ਹੈ ਜੀ?
ਹਾਂਜੀ ਹਾਂਜੀ, ਸਰਕਾਰੀ ਖੱਡਾਂ।
ਤੁਹਾਡਾ ਨਾਂ ਆ ਔਰ ਕਿਹੜੀ ਜਗ੍ਹਾ ਤੁਹਾਡੀ ਮਾਈਨਿੰਗ ਜਿਹੜੀ ਸਾਈਟ ਸੀ ਉਹ ਪਾਸ ਹੋਈ?
ਅ, ਮੇਰਾ ਨਾਮ ਮਨਜੋਤ ਸਿੰਘ ਹੈ। ਸਾਡੀ ਗੁਪਤਾ ਸ਼ਿਵਮ ਡਾਈਮ ਪ੍ਰੋਸੈਸਰ ਲਿਮਿਟ ਫਰਮ ਦੇ ਨਾਮ ਤੇ ਸਭਰਾ ਫੋਰ ਦੇ ਨਾਂ ਤੇ ਕਮਰਸ਼ੀਅਲ ਮਾਈਨਿੰਗ ਸਾਈਟ ਹੈ ਜੀ ਜਿਹੜੀ ਇੱਥੇ ਪਾਸ ਹੋਈ।
ਤੇ ਕੀ ਅੱਜ ਗੱਲ?
ਇਹ ਸਰ ਐਕਚੁਅਲੀ ਗੱਲ ਇਹ ਹੈ ਜੀ, ਪਿਛਲੇ ਡੇਢ ਸਾਲ ਤੋਂ ਸਾਡੀ ਜਿਹੜੀ ਇਹ ਮਾਈਨਿੰਗ ਸਾਈਟ ਅਲਾਟ ਹੋਈ ਆ ਤੇ ਉਦੋਂ ਦਾ ਹੀ ਸਿਲਸਿਲਾ ਚੱਲਦਾ ਆ ਰਿਹਾ। ਜਦੋਂ ਸਾਨੂੰ ਸਾਈਟ ਅਲਾਟ ਹੋਈ, ਉਸ ਤੋਂ ਬਾਅਦ ਅਸੀਂ ਲਾਸਟ ਈਅਰ ਰਸਤਾ ਬਣਾਉਣ ਲਈ ਇੱਥੇ ਆਏ ਤੇ ਜਿਹੜੀਆਂ ਕੋਈ ਇੱਥੇ ਆਲੇ ਦੁਆਲੇ ਦੇ ਬੰਦੇ ਆ, ਉਹਨਾਂ ਵੱਲੋਂ ਇੱਥੇ ਆ ਕੇ ਦਿੱਕਤ ਕ੍ਰੀਏਟ ਕੀਤੀ। ਸਾਨੂੰ ਪਿਛਲੇ ਡੇਢ ਸਾਲ ਤੋਂ ਹੁਣ ਤੱਕ ਰਸਤਾ ਹੀ ਨਹੀਂ ਬਣਾਉਣ ਦਿੱਤਾ ਗਿਆ। ਅਸੀਂ ਹਰ ਇੱਕ ਨੂੰ ਬੇਨਤੀ ਕੀਤੀ ਵੀ ਤੁਹਾਡਾ ਜੋ ਵੀ ਖਦਸ਼ਾ ਆ, ਜੋ ਇਹਦਾ ਨੁਕਸਾਨ ਆ ਤੁਹਾਨੂੰ ਲੱਗਦਾ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ ਬੈਠ ਕੇ ਸਮਝਾਉਂਦੇ ਆ। ਫਿਰ ਹਰ ਇੱਕ ਨੂੰ ਬੇਨਤੀ ਕੀਤੀ। ਉਸ ਤੋਂ ਬਾਅਦ ਸ- ਸੰਬੰਧਿਤ ਪ੍ਰਸ਼ਾਸਨ ਜਿਹੜਾ ਡੀਸੀ ਸਾਹਿਬ, ਐਸਐਸਪੀ ਸਾਹਿਬ, ਐਕਸੀਅਨ ਸਾਹਿਬ, ਜਿਨ੍ਹਾਂ ਦੇ ਡਿਪਾਰਟਮੈਂਟ ਦੀ ਇਹ ਮਾਈਨ ਆ ਐਕਸੀਅਨ ਮਾਈਨਿੰਗ, ਸਾਰੇ ਹੀ ਡਿਪਾਰਟਮੈਂਟਸ ਨੇ, ਐਸਡੀਐਮ ਸਾਹਿਬ ਨੇ, ਸਾਰਿਆਂ ਨੇ ਮੀਟਿੰਗਸ ਲੈ ਕੇ ਸਾਰਿਆਂ ਨੂੰ ਵਾਰ-ਵਾਰ ਬੇਨਤੀ ਕੀਤੀ, ਕਿਸਾਨ ਯੂਨੀਅਨ ਨੂੰ, ਸਾਰੇ ਜਿਹੜੇ ਕਿਸਾਨ ਯੂਨੀਅਨ ਦੇ ਪ੍ਰਵਕਤਾ ਨੇ, ਕੋਈ ਪ੍ਰਧਾਨ ਜਾਂ ਮੈਂਬਰ ਨੇ ਜਿੰਨੇ ਵੀ, ਇਹਦਾ ਕੋਈ ਨੁਕਸਾਨ ਨਹੀਂ। ਜਦੋਂ ਵੀ ਮੰਨ ਲਓ ਹੁਣ ਪਿੱਛੇ ਜੇ ਤੁਹਾਨੂੰ ਪਤਾ ਵੀ ਇੱਥੇ ਫਲੱਡ ਆਇਆ, ਉਹਦੇ ਨਾਲ ਬਹੁਤ ਜ਼ਿਆਦਾ ਏਰੀਆ ਦਾ ਨੁਕਸਾਨ ਹੋਇਆ। ਜਿਹੜਾ ਇਸ ਟਾਈਮ ਦਰਿਆ ਦਾ ਪੇਟ ਆ ਜੀ, ਉਹ ਬੰਨ ਤੋਂ ਵੀ ਉੱਚਾ।
ਤੇ ਉਹਦੇ ਨਾਲ ਕੀ ਆ ਵੀ ਜਦੋਂ ਆਉਣ ਵਾਲੇ ਸਮੇਂ 'ਚ ਕਿਤੇ ਫਲੱਡ ਆਇਆ ਜਾਂ ਜ਼ਿਆਦਾ ਪਾਣੀ ਆਇਆ ਤਾਂ ਪਾਣੀ ਸਿੱਧਾ ਆਉਣਾ ਹੀ ਬੰਨ ਵਾਲੀ ਸਾਈਡ ਤੇ ਆ। ਤੇ ਉਹੀ ਅਸੀਂ ਤੇ ਸਾਰਾ ਪ੍ਰਸ਼ਾਸਨ ਇਹਨਾਂ ਲੋਕਾਂ ਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦਾ ਪਿਆ ਸੀ ਕਿ ਜੇ ਪਾਣੀ ਤੋਂ ਪਾਰ ਦਰਿਆ ਦੀ ਖਲਾਈ ਹੋਊਗੀ ਤੇ ਉਹਦੇ ਨਾਲ ਪਿੰਡ ਦਾ ਫਾਇਦਾ, ਜਿਹੜਾ ਪਾਣੀ ਆ ਉਹ ਬੰਨ ਨੂੰ ਮਾਰ ਨਹੀਂ ਕਰੂਗਾ। ਪਰ ਉਹ ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ ਜੀ। ਬਹੁਤ ਜ਼ਿਆਦਾ ਸਾਰੇ ਪ੍ਰਸ਼ਾਸਨ ਨੇ, ਅਸੀਂ ਵੀ ਬੇਨਤੀ ਕੀਤੀ, ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਕਰਕੇ ਫਿਰ ਅੱਜ ਐਟ the and sir ਆ ਜੋ ਹੋਇਆ ਸਰ।
ਤੇ ਹੁਣ ਆ
ਜੀ, ਅੱਜ ਇੱਕ ਵਾਰ ਪ੍ਰਸ਼ਾਸਨ ਨੇ ਸਾਈਡ ਦਾ ਸਾਡਾ ਰਸਤਾ ਬਿਲਕੁਲ ਕਲੀਅਰ ਕਰਾ ਦਿੱਤਾ।
ਤੇ ਹੁਣ ਕੀ
ਸਾਡੀ ਪ੍ਰ- ਪੁਲਿਸ ਪ੍ਰਸ਼ਾਸਨ ਤੋਂ ਤੇ ਸਾਰੇ ਡਿਪਾਰਟਮੈਂਟ ਤੋਂ, ਅ, ਸਿਵਲ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ ਵੀ ਸਾਨੂੰ ਇੱਥੇ ਪ੍ਰੋਪਰ ਪੁਲਿਸ ਫੋਰਸ ਦੇ ਕੇ, ਪੁਲਿਸ ਪ੍ਰੋਟੈਕਸ਼ਨ ਦੇ ਕੇ ਸਾਡੇ ਰਸਤੇ ਨੂੰ ਜਿਹੜਾ ਇੱਥੇ ਇਸੇ ਤਰੀਕੇ ਨਾਲ ਹੀ ਬਹਾਲ ਰੱਖਿਆ ਜਾਵੇ ਸਾਡੇ ਕੰਮ ਨੂੰ।
ਤੇ ਫਿਰ
ਅ, ਬਿਲਕੁਲ ਜੀ, ਡੇਢ ਸਾਲ ਤੋਂ ਪਹਿਲਾਂ ਤੋਂ ਅਸੀਂ ਸਰਕਾਰ ਨੂੰ ਪੈਸੇ ਤਾਰੇ ਹੋਏ ਆ। ਉਦੋਂ ਦੀਆਂ ਸਾਡੀਆਂ ਜਿਹੜੀਆਂ ਇੰਸਟਾਲਮੈਂਟਸ ਆ ਜੀ ਉਹ ਕੁਆਟਰ ਚੱਲ ਰਹੀਆਂ ਤੇ ਪਰ ਸਾਨੂੰ ਇੱਕ ਦਿਨ ਵੀ, ਇੱਕ ਵੀ ਪਰਚੀ ਅਸੀਂ ਇੱਕ ਵੀ ਨਗ ਇੱਥੋਂ ਨਹੀਂ ਕੱਢਿਆ ਅੱਜ ਤੱਕ ਟਿਲ ਡੇਟ।